ਰਮਨ ਕੁਮਾਰ।
ਰਮਨ ਜੀ, ਕੀ ਹੋਇਆ ਪੂਰਾ ਹਾਦਸਾ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ?
ਮੈਂ ਜੀ ਸਵੇਰੇ ਆਪਣੀ ਸ਼ਾਪ ਤੇ, ਦੁਕਾਨ ਤੇ, ਸਾਈਕਲਾਂ ਦੀ ਦੁਕਾਨ ਆ ਸਾਡੀ ਰਿਪੇਅਰ ਦੀ, ਤੇ ਮੈਂ ਉੱਥੇ ਦੁਕਾਨ ਤੇ ਆ, ਮੇਰੇ ਤਾਏ ਦੇ ਮੁੰਡੇ ਆਏ ਨੇ ਵੀ ਆਪਣੇ ਪੁਰਾਣੇ ਘਰ ਦੀਆਂ ਛੱਤਾਂ ਗਿਰ ਗਈਆਂ। ਤੇ ਫਿਰ ਕਹਿੰਦਾ ਤੂੰ ਫਟਾਫਟ ਆ ਜਾ। ਮੈਂ ਕਿਹਾ ਜੀ ਮੰਮੀ ਡੈਡੀ ਠੀਕ ਨੇ? ਕਹਿੰਦਾ ਆਪਾਂ ਨੂੰ ਕੁਝ ਨਹੀਂ ਪਤਾ ਲੱਗਿਆ, ਕਹਿੰਦਾ ਮੈਨੂੰ ਵੀ ਫੋਨ ਆਇਆ ਘਰੋਂ ਇੱਧਰੋਂ। ਤੇ ਫਿਰ ਫਟਾਫਟ ਮੈਂ ਦੁਕਾਨ ਵਧਾ ਕੇ ਆਪਦੀ ਘਰੇ ਆਇਆ। ਫਿਰ ਉਸ ਤੋਂ ਬਾਅਦ ਦੇਖਿਆ ਵੀ ਸਾਰੇ ਥੱਲੇ ਡੈਡੀ ਦਾ ਬਚਤ ਰਹਿ ਗਈ, ਡੈਡੀ ਬਾਥਰੂਮ ਬੂਥਰੂਮ ਗਏ ਹੋਏ ਸੀ, ਪਿੱਛੋਂ ਛੱਤਾਂ ਡਿੱਗ ਗਈਆਂ ਜੀ।
ਕਿੰਨਾ ਕੁ ਪੁਰਾਣਾ ਮਕਾਨ ਸੀ?
ਇਹ ਜੀ ਹੈਗਾ ਜੀ 100 ਸਾਲ ਦੇ ਲਵੇ।
ਇੱਕ ਉਹ ਜਿਹੜੀ ਛੱਤ ਹੈ ਕਾਹ ਪਹਿਲਾਂ ਚੋਂਦੀ ਸੀ ਜਾਂ ਕੀ ਸੀ?
ਇਹ ਉੱਪਰ ਇਹ ਕੜੀ ਵਾਲੇ ਵਾਲੀ ਛੱਤ ਆ ਜੀ।
ਅੱਛਾ।
ਹਾਂਜੀ ਹਾਂਜੀ।
ਜਿਹੜੇ ਉੱਪਰ ਰਹਿ ਰਹੇ ਸੀ ਉਹ?
ਉਹ ਬੱਚਤ ਰਹਿ ਗਈ ਜੀ। ਉਹ ਪਰਲੀ, ਇਹ ਦੋ ਕਮਰੇ ਪਏ ਨੇ ਉੱਪਰ, ਦੋ ਥੱਲੇ ਆ ਜੀ। ਉਹ ਇੱਧਰਲੇ ਕਮਰੇ 'ਚ ਹੀ ਸੀ ਉਹ। ਉਹ ਜਿਹੜੇ ਛੱਤਾਂ ਗਿਰੀਆਂ ਨੇ ਉਹ ਪਰਲੇ ਉੱਥੇ ਨਹੀਂ ਹੈਗੇ ਸੀ, ਪਰਲੀ ਪਿੱਛੇ ਦੀ ਸਾਈਡ ਤੇ।
ਮਾਤਾ ਜੀ ਨੂੰ ਕਿਵੇਂ ਕੱਢਿਆ ਗਿਆ ਫਿਰ?
ਮਾਤਾ ਜੀ ਨੂੰ ਮਤਲਬ ਮਜ਼ਦੂਰ ਬੁਲਾ ਕੇ ਲੈ ਕੇ ਆਏ ਸੱਤ ਅੱਠ, ਉਹਨਾਂ ਨਾਲ ਸਾਰਾ ਹੈਲਪ ਕਰਾ ਕੇ ਉਹਨਾਂ ਦੇ ਸਾਰੇ ਨਾਲ ਲੱਗ ਕੇ ਅਸੀਂ ਆਪ ਸਾਰਿਆਂ ਨੇ ਕਢਾਇਆ ਵਿੱਚ।
ਮੌਕੇ ਤੇ ਡੈਥ ਹੋ ਚੁੱਕੀ ਸੀ?
ਮੌਕੇ ਤੇ ਡੈਥ ਹੋ ਗਈ, 2 ਘੰਟੇ ਹੋ ਗਏ ਜੀ ਵਿੱਚ ਦਬੇ ਨੂੰ।
ਅੱਛਾ।
ਕੀ ਨਾਮ ਹੈ ਜੀ?
ਜੀ ਸ਼ਿਲਪਾ ਜੀ।
ਕਿੱਥੇ ਰਹਿੰਦੇ ਹੋ?
ਇੱਥੇ ਜੀ ਆਪਣੇ ਸਾਹਮਣੇ।
ਇਹ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹਾਦਸਾ ਹੋਇਆ, ਮਕਾਨ ਦੀ ਛੱਤ ਗਿਰੀ ਹੈ?
ਇਹ ਜੀ ਸਵੇਰ 5:30 ਵਜੇ ਆਵਾਜ਼ ਆਈ ਸਾਨੂੰ ਜੀ। ਅਸੀਂ ਦੇਖਣ ਚਲੇ ਗਏ ਹਾਂ ਤਾਂ ਵੀ ਅੰਕਲ ਜੀ ਗੇਟ 'ਚ ਸੀਗੇ। ਅੰਕਲ ਕਹਿੰਦੇ ਵੀ ਜਿਵੇਂ ਵਾਸ਼ਰੂਮ ਆਏ ਹੋਣਗੇ ਤੇ ਅੰਦਰ ਗੇਟ ਬੰਦ ਪਿਆ ਸੀ ਜੀ, ਖੁੱਲ ਨਹੀਂ ਰਿਹਾ ਸੀ ਗੇਟ। ਇਹਨਾਂ ਨੂੰ ਉਠਾ ਕੇ ਲੈ ਕੇ ਗਈ, ਜਿਵੇਂ ਗੇਟ ਅਸੀਂ ਅੰਦਰੋਂ ਖੋਲ੍ਹਿਆ, ਗੇਟ ਖੁੱਲ ਨਹੀਂ ਰਿਹਾ ਸੀ ਜੀ। ਫਿਰ ਇਹ ਮਿਸਤਰੀ ਨੂੰ ਬੁਲਾ ਕੇ ਲਏ, ਜਿਵੇਂ ਸਾਰਿਆਂ ਨੂੰ ਗਲੀ 'ਚ ਇਕੱਠਾ ਕਰਿਆ, ਫਿਰ ਗੇਟ ਤੋੜਿਆ, ਨਹੀਂ ਅੰਦਰ ਕੁਛ ਦਿਖ ਨਹੀਂ ਰਿਹਾ ਸੀ ਜੀ। ਫਿਰ ਇਹ ਸਾਰਾ ਵੀ ਮਲਬਾ ਚਕਵਾਇਆ, ਫਿਰ ਪਤਾ ਲੱਗਿਆ ਜੀ।
ਕਿੰਨਾ ਕੁ ਪੁਰਾਣਾ ਮਕਾਨ ਹੈ, ਕੀ ਕਹਿ ਸਕਦੇ ਹੋ?
ਇਹ ਤਾਂ ਜੀ ਕਾਫੀ ਪੁਰਾਣਾ ਦੇਖੀ ਜਾਂਦੇ ਜੀ।
ਕੌਣ ਕੌਣ ਰਹਿੰਦਾ ਸੀ ਇਸ ਘਰ ਦੇ ਵਿੱਚ?
ਇਹ ਤਾਂ ਜੀ ਉੱਪਰ ਵੀ ਫੈਮਿਲੀ ਹੈ ਜੀ, ਉੱਪਰ ਵੀ ਸੀ ਆਂਟੀ ਜੀ। ਉੱਪਰ ਉਹਨਾਂ ਨੂੰ ਬਾਥਰੂਮ ਦੀ ਤੋੜ ਕੇ ਛੱਤ ਇੱਧਰੋਂ ਲੈ ਕੇ ਗਏ ਆ ਜੀ।
ਉਹ ਠੀਕ ਨੇ?
ਉਹਨਾਂ ਨੂੰ ਅਟੈਕ ਆ ਗਿਆ ਜੀ।
ਉਹਨੂੰ ਅਟੈਕ ਆ
ਅਟੈਕ ਆ ਗਿਆ ਜੀ, ਮੁੰਡਾ ਸੀ ਉਹਨਾਂ ਦਾ ਤੇ ਇੱਕ ਅੰਦਰ ਅੰਕਲ ਤੇ ਆਂਟੀ ਸੀ ਜੀ।
ਪਰਿਵਾਰ ਦੇ ਵਿੱਚ ਨੀਚੇ ਹੋਰ ਕੌਣ ਕੌਣ ਸੋ ਰਿਹਾ ਸੀ ਅੰਦਰ?
ਅੰਕਲ ਆਂਟੀ ਸੀ ਜੀ ਬਸ।
ਕਿੰਨੀ ਕੁ ਉਮਰ ਸੀ ਉਹਨਾਂ ਦੀ ਜਿਹੜੇ?
ਡੈਡੀ ਦੀ ਹੈਗੀ 72 ਕੁ ਸਾਲ ਦੀ ਜੀ ਤੇ ਮੰਮੀ ਦੀ।
ਹਾਂਜੀ, ਇਹ ਜੀ ਅੰਕਲ ਜੀ ਹੈਗੇ ਸੀ, ਬਜ਼ੁਰਗ ਸੀ ਜੀ।
ਰਮਨ ਕੁਮਾਰ।
ਰਮਨ ਜੀ, ਕੀ ਹੋਇਆ ਪੂਰਾ ਹਾਦਸਾ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ?
ਮੈਂ ਜੀ ਸਵੇਰੇ ਆਪਣੀ ਸ਼ਾਪ ਤੇ, ਦੁਕਾਨ ਤੇ, ਸਾਈਕਲਾਂ ਦੀ ਦੁਕਾਨ ਆ ਸਾਡੀ ਰਿਪੇਅਰ ਦੀ, ਤੇ ਮੈਂ ਉੱਥੇ ਦੁਕਾਨ ਤੇ ਆ, ਮੇਰੇ ਤਾਏ ਦੇ ਮੁੰਡੇ ਆਏ ਨੇ ਵੀ ਆਪਣੇ ਪੁਰਾਣੇ ਘਰ ਦੀਆਂ ਛੱਤਾਂ ਗਿਰ ਗਈਆਂ। ਤੇ ਫਿਰ ਕਹਿੰਦਾ ਤੂੰ ਫਟਾਫਟ ਆ ਜਾ। ਮੈਂ ਕਿਹਾ ਜੀ ਮੰਮੀ ਡੈਡੀ ਠੀਕ ਨੇ? ਕਹਿੰਦਾ ਆਪਾਂ ਨੂੰ ਕੁਝ ਨਹੀਂ ਪਤਾ ਲੱਗਿਆ, ਕਹਿੰਦਾ ਮੈਨੂੰ ਵੀ ਫੋਨ ਆਇਆ ਘਰੋਂ ਇੱਧਰੋਂ। ਤੇ ਫਿਰ ਫਟਾਫਟ ਮੈਂ ਦੁਕਾਨ ਵਧਾ ਕੇ ਆਪਦੀ ਘਰੇ ਆਇਆ। ਫਿਰ ਉਸ ਤੋਂ ਬਾਅਦ ਦੇਖਿਆ ਵੀ ਸਾਰੇ ਥੱਲੇ ਡੈਡੀ ਦਾ ਬਚਤ ਰਹਿ ਗਈ, ਡੈਡੀ ਬਾਥਰੂਮ ਬੂਥਰੂਮ ਗਏ ਹੋਏ ਸੀ, ਪਿੱਛੋਂ ਛੱਤਾਂ ਡਿੱਗ ਗਈਆਂ ਜੀ।
ਕਿੰਨਾ ਕੁ ਪੁਰਾਣਾ ਮਕਾਨ ਸੀ?
ਇਹ ਜੀ ਹੈਗਾ ਜੀ 100 ਸਾਲ ਦੇ ਲਵੇ।
ਇੱਕ ਉਹ ਜਿਹੜੀ ਛੱਤ ਹੈ ਕਾਹ ਪਹਿਲਾਂ ਚੋਂਦੀ ਸੀ ਜਾਂ ਕੀ ਸੀ?
ਇਹ ਉੱਪਰ ਇਹ ਕੜੀ ਵਾਲੇ ਵਾਲੀ ਛੱਤ ਆ ਜੀ।
ਅੱਛਾ।
ਹਾਂਜੀ ਹਾਂਜੀ।
ਜਿਹੜੇ ਉੱਪਰ ਰਹਿ ਰਹੇ ਸੀ ਉਹ?
ਉਹ ਬੱਚਤ ਰਹਿ ਗਈ ਜੀ। ਉਹ ਪਰਲੀ, ਇਹ ਦੋ ਕਮਰੇ ਪਏ ਨੇ ਉੱਪਰ, ਦੋ ਥੱਲੇ ਆ ਜੀ। ਉਹ ਇੱਧਰਲੇ ਕਮਰੇ 'ਚ ਹੀ ਸੀ ਉਹ। ਉਹ ਜਿਹੜੇ ਛੱਤਾਂ ਗਿਰੀਆਂ ਨੇ ਉਹ ਪਰਲੇ ਉੱਥੇ ਨਹੀਂ ਹੈਗੇ ਸੀ, ਪਰਲੀ ਪਿੱਛੇ ਦੀ ਸਾਈਡ ਤੇ।
ਮਾਤਾ ਜੀ ਨੂੰ ਕਿਵੇਂ ਕੱਢਿਆ ਗਿਆ ਫਿਰ?
ਮਾਤਾ ਜੀ ਨੂੰ ਮਤਲਬ ਮਜ਼ਦੂਰ ਬੁਲਾ ਕੇ ਲੈ ਕੇ ਆਏ ਸੱਤ ਅੱਠ, ਉਹਨਾਂ ਨਾਲ ਉਹਨਾਂ ਨਾਲ ਸਾਰਾ ਹੈਲਪ ਕਰਾ ਕੇ, ਉਹਨਾਂ ਦੇ ਸਾਰੇ ਨਾਲ ਲੱਗ ਕੇ ਅਸੀਂ ਆਪ ਸਾਰਿਆਂ ਨੇ ਕਢਾਇਆ ਵਿੱਚ।
ਮੌਕੇ ਤੇ ਡੈਥ ਹੋ ਚੁੱਕੀ ਸੀ?
ਮੌਕੇ 'ਤੇ ਡੈਥ ਹੋ ਗਈ, 2 ਘੰਟੇ ਹੋ ਗਏ ਜੀ ਵਿੱਚ ਦਬੇ ਨੂੰ।
ਅੱਛਾ।
ਕੀ ਨਾਮ ਹੈ ਜੀ?
ਸ਼ਿਲਪਾ ਜੀ।
ਕਿੱਥੇ ਰਹਿੰਦੇ ਹੋ?
ਇੱਥੇ ਜੀ ਆਪਣੇ ਸਾਹਮਣੇ।
ਇਹ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹਾਦਸਾ ਹੋਇਆ, ਮਕਾਨ ਦੀ ਛੱਤ ਗਿਰੀ ਹੈ?
ਇਹ ਜੀ ਸਵੇਰ 5:30 ਵਜੇ ਆਵਾਜ਼ ਆਈ ਸਾਨੂੰ ਜੀ। ਅਸੀਂ ਦੇਖਣ ਚਲੇ ਗਏ ਹਾਂ ਤਾਂ ਵੀ ਅੰਕਲ ਜੀ ਗੇਟ 'ਚ ਸੀਗੇ। ਅੰਕਲ ਕਹਿੰਦੇ ਵੀ ਜਿਵੇਂ ਵਾਸ਼ਰੂਮ ਆਏ ਹੋਣਗੇ ਤੇ ਅੰਦਰ ਗੇਟ ਬੰਦ ਪਿਆ ਸੀ ਜੀ, ਖੁੱਲ੍ਹ ਨਹੀਂ ਰਿਹਾ ਸੀ ਗੇਟ। ਇਹਨਾਂ ਨੂੰ ਉਠਾ ਕੇ ਲੈ ਕੇ ਗਈ, ਜਿਵੇਂ ਗੇਟ ਅਸੀਂ ਅੰਦਰੋਂ ਖੋਲ੍ਹਿਆ, ਗੇਟ ਖੁੱਲ੍ਹ ਨਹੀਂ ਰਿਹਾ ਸੀ ਜੀ। ਫਿਰ ਇਹ ਮਿਸਤਰੀ ਨੂੰ ਬੁਲਾ ਕੇ ਲਏ, ਜਿਵੇਂ ਸਾਰਿਆਂ ਨੂੰ ਗਲੀ 'ਚ ਇਕੱਠਾ ਕਰਿਆ, ਫਿਰ ਗੇਟ ਤੋੜਿਆ, ਨਹੀਂ ਅੰਦਰ ਕੁਛ ਦਿਖ ਨਹੀਂ ਰਿਹਾ ਸੀ ਜੀ। ਫਿਰ ਇਹ ਸਾਰਾ ਵੀ ਮਲਬਾ ਚਕਵਾਇਆ, ਫਿਰ ਪਤਾ ਲੱਗਿਆ ਜੀ।
ਕਿੰਨਾ ਕੁ ਪੁਰਾਣਾ ਮਕਾਨ ਹੈ, ਕੀ ਕਹਿ ਸਕਦੇ ਹੋ?
ਇਹ ਤਾਂ ਜੀ ਕਾਫੀ ਪੁਰਾਣਾ ਦੇਖੀ ਜਾਂਦੇ ਜੀ।
ਕੌਣ ਕੌਣ ਰਹਿੰਦਾ ਸੀ ਇਸ ਘਰ ਦੇ ਵਿੱਚ?
ਇਹ ਤਾਂ ਜੀ ਉੱਪਰ ਵੀ ਫੈਮਿਲੀ ਹੈ ਜੀ, ਉੱਪਰ ਵੀ ਸੀ ਆਂਟੀ ਜੀ। ਉੱਪਰ ਉਹਨਾਂ ਨੂੰ ਬਾਥਰੂਮ ਦੀ ਤੋੜ ਕੇ ਛੱਤ ਇੱਧਰੋਂ ਲੈ ਕੇ ਗਏ ਆ ਜੀ।
ਉਹ ਠੀਕ ਨੇ?
ਉਹਨਾਂ ਨੂੰ ਅਟੈਕ ਆ ਗਿਆ ਜੀ।
ਉਹਨੂੰ ਅਟੈਕ ਆ
ਅਟੈਕ ਆ ਗਿਆ ਜੀ, ਮੁੰਡਾ ਸੀ ਉਹਨਾਂ ਦਾ ਤੇ ਇੱਕ ਅੰਦਰ ਅੰਕਲ ਤੇ ਆਂਟੀ ਸੀ ਜੀ।
ਪਰਿਵਾਰ ਦੇ ਵਿੱਚ ਨੀਚੇ ਹੋਰ ਕੌਣ ਕੌਣ ਸੋ ਰਿਹਾ ਸੀ ਅੰਦਰ?
ਅੰਕਲ ਆਂਟੀ ਸੀ ਜੀ ਬਸ।
ਕਿੰਨੀ ਕੁ ਉਮਰ ਸੀ ਉਹਨਾਂ ਦੀ ਜਿਹੜੇ?
ਡੈਡੀ ਦੇ ਕੀ 72 ਕੁ ਸਾਲ ਦੀ ਜੀ ਤੇ ਮੰਮੀ ਦੀ।
ਹਾਂਜੀ, ਇਹ ਜੀ ਅੰਕਲ ਜੀ ਹੈਗੇ ਸੀ, ਬਜ਼ੁਰਗ ਸੀ ਜੀ।
ਠੀਕ।
ਹਾਂਜੀ।